ਦੇਸੀ ਸ਼ਹਿਦ ਲਓ ਜਿਹੜਾ ਆਪ ਅੱਖਾਂ ਦੇ ਸਾਹਮਣੇ ਚਵਾਇਆ ਹੋਵੇ, ਠੀਕ ਆ। ਉਹਦੀਆਂ ਦੋ ਬੂੰਦਾਂ ਦੇ ਕੇ ਤੇ ਬਾਈ ਉਹ ਵੀ ਤੁਸੀਂ ਕੋਸੇ ਪਾਣੀ ਨਾਲ ਪੰਜ ਐਮ ਐਲ ਕੋਸੇ ਪਾਣੀ 'ਚ ਦੋ ਬੂੰਦਾਂ ਦੇ ਕੇ ਨਾ ਜ਼ਰੂਰ ਦੱਸਿਓ ਵੀ ਕਿੱਦਾਂ ਦਾ ਲੱਗਾ ਜੋੜਾ ਹਨਾ, ਦੋਨੇ ਜੋੜੇ। ਉਹ ਵੀ ਡੱਬੇ ਡੱਬੇ ਵਾਲਾ ਵੀ ਦਿਖਾਉਣਾ। ਕਬੂਤਰਾਂ ਨੂੰ ਬਾਜਰਾ ਨਾ ਪਾਓ, ਠੀਕ ਆ। ਅਡਵਾ ਅਡਾਵੇ ਕਬੂਤਰਾਂ ਨੂੰ ਸਿਰਫ ਤੁਸੀਂ ਸੋਇਆਬੀਨ ਦੀ ਦਾਲ ਪਾ ਲਓ, ਠੀਕ ਆ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ ਕਰਦੇ ਆ ਇਹਦੀ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ ਪਹਿਲਾਂ ਬੱਚੇ ਕੱਢੀਏ, ਸਭ ਤੋਂ ਪਹਿਲਾਂ ਬੱਚੇ ਛੱਡੀਏ ਟਾਂਗੀਆਂ ਤੇ। ਤੇ ਉਹ ਦੋ ਬੱਚੇ ਨਹੀਂ ਬਾਈ ਛੱਡਣੇ, ਕੱਲ ਬਾਈ ਛੇ ਵਜੇ ਬੱਚੇ ਬੈਠੇ ਉਹ, ਠੀਕ ਆ। ਤੇ ਮਤਲਬ ਉੱਡੇ ਤਾਂ ਲੇਟ ਹੀ ਸੀ, ਠੀਕ ਆ। ਪਹਿਲਾਂ ਵੀ ਜ਼ੋਰ ਲਾਇਆ ਸੀ ਉਹਨਾਂ ਨੇ ਇੱਕ ਡੇਢ ਵਜੇ ਤੱਕ, ਉਸ ਤੋਂ ਬਾਅਦ ਫੇਰ ਬਾਈ ਤਿੰਨ ਕੁ ਵਜੇ, ਤਿੰਨ ਸਾਢੇ ਤਿੰਨ ਉੱਡ ਗਏ। ਫੇਰ ਬਾਈ ਛੇ ਸਾਢੇ ਛੇ ਵਜੇ ਬੈਠੇ ਆ ਹਨੇਰਾ ਕਰਕੇ ਹਨਾ, ਤੇ ਹਨੇਰੇ 'ਚ ਹੀ ਡਿੱਗੇ ਮਤਲਬ। ਤੇ ਆਇਓ ਬਾਬੇ ਛੱਡੀਏ ਬੱਚੇ, ਉਹ ਬੱਚੇ ਨਹੀਂ ਆਪਾਂ ਛੱਡਣੇ। ਤੇ ਲਿਓ ਫੇਰ ਛੱਡੀਏ ਪਹਿਲਾਂ ਬੱਚੇ। ਤੇ ਲਓ ਬਾਬੇ ਛੱਡਤੇ ਬੱਚੇ, ਠੀਕ ਆ। ਉਹ ਦੋ ਬੱਚੇ ਨਹੀਂ ਛੱਡੇ, ਬਾਕੀ ਡੰਡੇ ਵਾਲੇ ਦੇ ਵੀ ਬੱਚੇ ਬਿਠਾਤੇ ਦੋਨੇ ਤੁਹਾਡੇ ਸਾਹਮਣੇ। ਹੁਣ ਜਿਹੜੇ ਐਂਡ ਤੇ ਛੱਡੇ ਉਹ ਦੋਨੇ ਛਤਰੀ ਚੜ੍ਹ ਗਏ, ਠੀਕ ਆ। ਤੇ ਜਿਹੜੇ ਇੱਧਰੋਂ ਤਿੰਨ ਬੱਚੇ ਪਲਦੇ ਆ ਉਹਨਾਂ ਨੂੰ ਵੀ ਬਾਈ ਜਾਲ 'ਚ, ਤੇ ਦੋ ਬੱਚੇ ਆਪਣੇ ਜਿਹੜੇ ਉਹ ਜਿਹੜੇ ਉੱਡਦੇ ਆ, ਤੁਹਾਨੂੰ ਦੱਸਿਆ ਬਹੁਤ ਉੱਡਦੇ ਸੀ ਨਾ ਟਿਕਦੇ, ਇੱਕ ਬੜਲੇ ਵਾਲੀ ਦਾ ਤੇ ਇੱਕ ਉਹਦੀ ਮਾਸੀ ਮੂਸੀ ਦਾ ਹੀ ਹਨਾ। ਤੇ ਉਹਨਾਂ ਨੂੰ ਵੀ ਬਾਈ ਜਾਲ 'ਚ ਪਾ ਕੇ ਤੇ ਟੰਗ ਦਈਏ ਉੱਤੇ, ਠੀਕ ਆ। ਤੇ ਬਾਕੀ ਦੀ ਕਾਰਵਾਈ ਕਰਦੇ ਆ ਬਾਅਦ ਚੋਂ। ਲੋ ਬਾਬਿਓ ਆਹ ਜੋੜਾ ਆਪਾਂ ਕੱਲ ਲਾਤਾ ਸੀ, ਠੀਕ ਆ। ਆਹ ਚੈੱਕ ਕਰੋ ਜੋੜਾ ਕਿੱਦਾਂ ਲੱਗਾ ਬਈ, ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿੱਦਾਂ ਦਾ ਲੱਗਾ ਜੋੜਾ ਹਨਾ, ਦੋਨੇ ਜੋੜੇ। ਉਹ ਵੀ ਡੱਬੇ ਡੱਬੇ ਵਾਲਾ ਵੀ ਦਿਖਾਉਣਾ ਮੈਂ ਤੁਹਾਨੂੰ। ਪਹਿਲਾਂ ਆਹ ਜੋੜਾ ਦੇਖੋ ਬਈ, ਬਾਬਿਓ ਦੂਜਾ ਜੋੜਾ ਵੀ ਛੱਡਤਾ ਆਪਾਂ, ਠੀਕ ਆ। ਓਏ ਆਹ ਮਾਦੀ ਆ ਬਈ ਤੇ ਆਹ ਨਰ ਆ ਬਈ। ਪਹਿਲਾਂ ਇਹਦੇ ਭਰਾ ਨਾਲ ਲੱਗੀ ਸੀ ਬਾਈ, ਜਿਹੜਾ ਹੁਣ ਬੜਲੇ ਵਾਲੀ ਨਾਲ ਆਪਾਂ ਲਾਇਆ, ਹੁਣ ਇਹਦੇ ਨਾਲ ਲਾਤੀ ਬਾਈ, ਠੀਕ ਆ। ਤੇ ਇਹ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਆਹ ਵੀ ਜੋੜਾ ਕਿੱਦਾਂ ਦਾ ਲੱਗਾ ਤੁਹਾਨੂੰ। ਤੇ ਕਬੂਤਰੀ ਵੱਡੀ ਆ ਬਾਈ, ਮਿੰਟੋ ਮਿੰਟੀ ਜੋੜਾ ਲੱਗ ਜਾਣਾ, ਨਰ ਵੀ ਵੱਡਾ ਹੀ ਆ ਬਾਈ। ਲਓ ਬਾਬਿਓ ਆ ਵੀ ਜੋੜਾ ਲਾਤਾ, ਠੀਕ ਆ। ਇਹਨੂੰ ਇੱਥੇ ਧੁੱਪੇ ਰੱਖ ਦਿੰਦੇ ਆ ਸਾਈਡ ਤੇ। ਤੇ ਆਹ ਕਿਹੜਾ ਬੱਚਾ, ਆਹ ਡੰਡੇ ਵਾਲੇ ਦਾ ਬਾਈ ਉੜ ਗਿਆ ਬੱਚਾ। ਇਹਨਾਂ ਦਾ ਮੱਖ ਹੁਣ ਲੜਨੀ ਲੜਨੀ ਆ, ਜਿਉਂ ਜਿਉਂ ਵੱਡੇ ਹੋਣੇ ਆ। ਇਹਨਾਂ ਨੂੰ ਛੋਟੇ ਛੋਟੇ ਬਿਠਾਉਣ ਨੂੰ ਬਾਈ ਇਹੀ ਮਤਲਬ ਮਤਲਬ ਹੁੰਦਾ ਵੀ ਜਿਹੜਾ ਆਪਾਂ ਛੋਟੇ ਛੋਟੇ ਬਿਠਾਉਂਦੇ ਆ ਨਾ, ਵੀ ਲੱਗ ਜਲਦੀ ਜਾਂਦੇ ਆ। ਬੱਚਾ ਹੁਣ ਅੱਜ ਪਹਿਲੀ ਵਾਰੀ ਉੜਿਆ ਹਨਾ, ਪਤਾ ਨਹੀਂ ਹੁਣ ਇਹ ਦੂਜਾ ਆ, ਇੱਕ ਤਾਂ ਕੱਲ੍ਹ ਉੜਿਆ ਸੀ ਹਨਾ, ਸ਼ਾਇਦ ਉਹੀ ਇੱਕੋ ਜਿਹੀ ਆ, ਇਹਨਾਂ ਦਾ ਪਤਾ ਲੱਗਦਾ ਨਹੀਂ, ਸੇਮ ਜਿਹੀ ਆ। ਇੱਕ ਹਲਕਾ ਜਿਹਾ ਛੋਟਾ ਆ ਤੇ ਇੱਕ ਵੱਡਾ ਆ ਬਾਈ, ਆਹ ਉੜਦਾ ਹਨਾ। ਦੇਖਦੇ ਆ ਹੁਣ ਢਾਂਗੀ ਚੜ੍ਹਦਾ ਜਾਂ ਨਹੀਂ ਚੜ੍ਹਦਾ, ਇਹ ਤਾਂ ਹੁਣ ਇਹੀ ਦੱਸੂ। ਹੋ ਗਿਆ ਬਈ। ਇਹ ਲਓ ਬਾਬਿਓ, ਆ ਲਓ ਬਈ, ਪੈਂਦੀ ਸੱਟੇ ਚੜ੍ਹ ਗਿਆ ਢਾਂਗੀ ਤੇ ਹਨਾ। ਤੇ ਇਹਦਾ ਇਹੀ ਫਾਇਦਾ ਹੁੰਦਾ ਬਾਈ ਛੋਟੇ ਬੱਚਿਆਂ ਦਾ। ਚਲੋ ਹੁਣ ਉਹ ਦੂਜੇ ਬੱਚੇ ਵੀ ਬਾਈ ਚੱਕੀਏ ਤੇ ਚੱਕ ਕੇ ਅੰਦਰ ਛਤਰੀ ਦੂਜੀ ਲਿਆਉਣਾ ਵਾ ਚੱਕ ਕੇ ਉੱਧਰੋਂ, ਤੇ ਆਹ ਛਤਰੀ ਲਾ ਦਈਏ ਤੇ ਇਹਦੇ ਉੱਤੇ ਬੱਚੇ ਬਿਠਾਉਂਦੇ ਆ ਬਾਅਦ ਚੋਂ ਨਵੀਂ ਛਤਰੀ। ਬਾਬਿਓ ਆ ਵੀ ਬਹਿ ਗਿਆ, ਪਹਿਲਾਂ ਦੂਜਾ ਉੜਿਆ ਸੀਗਾ, ਹੁਣ ਆਹ ਦੂਜਾ ਉੜਿਆ ਸੀ ਹਨਾ। ਇਹ ਵੀ ਦੋ ਗੇੜੀਆਂ ਲਾਈਆਂ ਤੇ ਇਹ ਵੀ ਬਹਿ ਗਿਆ ਬਾਈ। ਤੇ ਆਹ ਜੋੜਾ ਇੱਥੇ ਥੱਲੇ ਰੱਖਤਾ ਮੈਂ ਹਨਾ, ਇੱਕ ਜੋੜਾ ਉਹ ਉੱਪਰ ਲਾ ਕੇ ਰੱਖਤਾ ਤੇ ਇੱਕ ਆਹ ਲੱਗਾ ਬਾਈ। ਤੇ ਇਹ ਪੱਕੇ ਹੋ ਜੂਗੇ ਤੇ ਫੇਰ ਜੋੜੇ ਛੱਡ ਦਾਂਗੇ ਖੁੱਡੇ ਦੇ ਵਿੱਚ। ਤੇ ਹੁਣ ਲਓ ਬਾਬਿਓ ਆਹ ਬੱਚੇ ਕੱਢੀਏ ਪਹਿਲਾਂ। ਉਹ ਮੈਂ ਛਤਰੀ ਗਿਆ ਸੀ, ਮੁੰਡਾ ਸੁੱਤਾ ਹਜੇ, ਮੈਂ ਉਹਨੂੰ ਕਿਹਾ ਫੜਾ ਦੇ ਮੈਨੂੰ ਮਾੜੀ ਜੀ ਹਨਾ। ਤੇ ਜਦ ਤੱਕ ਚਲੋ ਕੋਈ ਗੱਲ ਨਹੀਂ, ਇੱਥੇ ਹੀ ਬਿਠਾ ਦਿੰਦੇ ਆ ਫਿਲਹਾਲ ਲਈ। ਤੇ ਆਹ ਪਈ ਛਤਰੀ ਮੈਂ ਦਿਖਾਉਣਾ ਬਾਈ ਇੱਧਰ। ਬਾਬਿਓ ਤਿੰਨੇ ਬੱਚੇ ਮੈਂ ਬਿਠਾਤੇ। ਇਹਦੇ ਆ ਦੇਖੋ ਜ਼ਹਿਰਵਾ ਜਿਹਾ ਹੋਇਆ ਬੱਚੇ ਦੇ ਮੂੰਹ ਤੇ ਹਨਾ। ਤੇ ਇਹਦੇ ਵੀ ਇਹਨੂੰ ਆ ਬਾਈ ਅੱਜ ਫੇਰ ਦਿੱਤੀ ਟੈਰਾਮਾਈਸਿਨ ਦੀ ਚੁਟਕੀ ਹੋਈ ਹਨਾ। ਹਲਕਾ ਹਲਕਾ ਕਾਲਾ ਤਾਂ ਪਿਆ, ਅੱਗੇ ਆਪਾਂ ਇੱਕ ਦਿਨ ਦਿੱਤੀ ਸੀ ਨਾ, ਤੇ ਉਹਦੇ ਬਾਅਦ ਦਿੱਤੀ ਨਹੀਂ, ਟਾਈਮ ਨਹੀਂ ਲੱਗਾ ਬਾਈ ਹਨਾ। ਆਹ ਟੈਰਾਮਾਈਸਿਨ ਦੀ ਚੁਟਕੀ ਦੇ ਦੀ ਨਾ, ਟੈਰਾਮਾਈਸਿਨ ਦੇ ਦਈਦਾ ਅੱਗੇ ਪਿੱਛੇ, ਤੇ ਐਤਕੀ ਦੇ ਨਹੀਂ ਹੋਇਆ, ਇਹਨੂੰ ਇੱਕੋ ਚੁਟਕੀ ਦਿੱਤੀ ਉਦੋਂ ਦੀ ਹਨਾ। ਤੇ ਹੁਣ ਲਗਾਤਾਰ ਇਹਨੂੰ ਦੋ ਤਿੰਨ ਦਿਨ ਦਵਾਂਗੇ ਤੇ ਬਾਈ ਸੁੱਕ ਜਾਣਾ। ਆ ਤਿੰਨੇ ਬੱਚੇ ਬਿਠਾਤੇ ਬਈ। ਆ ਆਪਣੇ ਜਿਹੜੇ ਦੋਨੇ ਆ ਬਾਈ, ਜਿਹੜਾ ਆਪਾਂ ਬੱਚਾ ਕੱਲ੍ਹ ਬੈਠਾ ਲੇਟ ਹਨਾ, ਜਿਹੜਾ ਮੈਂ ਬੜਲੇ ਵਾਲੀ ਤੁਹਾਨੂੰ ਦੱਸਿਆ ਵੀ ਮਾਸੀ ਦਾ ਲਾਇਆ ਹਨਾ, ਇਹ ਦੋਨੇ ਉਹਦੇ ਆ। ਤੇ ਉਹ ਬਾਈ ਬੜਲੇ ਵਾਲੀ ਦਾ ਹੀ, ਬੜਲੇ ਵਾਲੀ ਦੀ ਦਾਦੀ ਦਾ ਪੋਤਾ ਉਹ ਜਿਹੜਾ।
ਤੇ ਤੁਹਾਨੂੰ ਮੈਂ ਦੂਜੇ ਵੀ ਦਿਖਾਉਣਾ ਬਾਈ, ਜਿਹੜੇ ਬੱਚੇ ਬੜਲੇ ਵਾਲੀ ਦੇ ਹੁਣ ਦੁਬਾਰਾ ਕੱਢੇ ਆ ਨਾ, ਉਹ ਵੀ ਤਕੜੇ ਹੋਏ ਆ, ਉਹ ਵੀ ਦਿਖਾਉਣਾ ਬਾਈ ਦੋਨੇ ਬੱਚੇ ਮੈਂ। ਆ ਜ਼ਹਿਰ ਦਾ ਤਾਂ ਹੱਲ ਇਹੀ ਆ ਬਾਈ, ਤਿੰਨ ਕੁ ਦਿਨ ਦੇਣਾ ਆਪਾਂ ਇਹਨੂੰ ਬਸ ਟੈਰਾਮਾਈਸਿਨ ਦਾ ਪਾਊਡਰ ਤੇ ਐਨ ਸੈੱਟ ਜਮਾ। ਲਓ ਬਾਬਿਓ, ਆਹ ਦੋਨੇ ਬੜਲੇ ਵਾਲੀ ਦੇ ਬੱਚੇ, ਠੀਕ ਆ, ਤਕੜੇ ਹੋ ਚੱਲੇ ਬਸ। ਤੇ ਇਹ ਚਿੱਟੇ ਨਿਕਲਣਗੇ, ਸਫੇਦ ਚਿੱਟੇ ਬਾਈ। ਆਹ ਦੋ ਬੱਚੇ ਆ ਬਾਈ। ਬਾਬੇ ਟਾਂਗੀ ਦੂਜੀ ਲਾ ਕੇ ਬੱਚੇ ਬਿਠਾ ਲਏ ਸੀ ਹਨਾ, ਤੇ ਉਹ ਮੈਂ ਜਦੋਂ ਤੁਹਾਨੂੰ ਦੱਸਦਾ ਪਿਆ ਵੀ ਅੱਜ ਦਿਖਾਉਣਾ, ਉਹ ਜਦ ਤੁਹਾਨੂੰ ਮੁੰਡੇ ਨੇ ਥੱਲੇ ਆਵਾਜ਼ ਮਾਰਤੀ, ਕਹਿੰਦਾ ਬਾਈ ਫੜ ਲੈ ਯਾਰ ਛਤਰੀ ਹਨਾ, ਤੇ ਉਹ ਛਤਰੀ ਲਾ ਕੇ ਉਹ ਸਿੱਟਤੀ ਬਾਈ। ਤੇ ਉਹ ਫੋਲਡਿੰਗ ਵਾਲੀ ਛਤਰੀ ਆ, ਛਤਰੀ ਲਾ ਕੱਪੜਾ ਲਾ ਦੇਣਾ ਤੇ ਛਤਰੀ ਰੱਖ ਲੈਣੀ, ਉਹ ਬਾਜੀਆਂ ਬੂਜੀਆਂ ਤੇ ਲਿਜਾਣ ਨੂੰ ਜਿਹੜੀ ਛਤਰੀ ਉਹ ਆ ਫੋਲਡਿੰਗ ਵਾਲੀ ਹਨਾ। ਤੇ ਤਾਂ ਹੀ ਇਹ ਬਚੀ ਕਿਉਂਕਿ ਇਹਨੂੰ ਲਾਈ ਲੂਈ ਨਹੀਂ ਸੀ, ਇਹਦਾ ਰੰਗ ਘੱਟ ਉੜਿਆ ਸੀ ਤੇ ਤਾਂ ਦੁਬਾਰਾ ਵਰਤੀ ਸੀ ਇਹ, ਇਹ ਅੰਦਰ ਹੀ ਪਈ ਰਹਿੰਦੀ ਸੀ। ਤੇ ਉਹ ਜਿਹੜੇ ਦੋ ਬੱਚੇ ਆ ਬਾਈ ਜਿਹੜੇ ਆਪਾਂ ਡਾਏ ਨਹੀਂ, ਉਹ ਲਿਆ ਕੇ ਬਾਈ ਇੱਥੇ ਛਤਰੀ ਤੇ ਛੱਡ ਦਿੰਦੇ ਆ ਇੱਥੇ। ਤੇ ਇੱਕ ਤਾਂ ਬਾਈ ਆਹ ਬੱਚਾ ਸੀ ਜਮਾ ਹਲਕਾ ਹਨਾ, ਬਿਮਾਰ ਹੋਇਆ ਸੀ ਤੁਹਾਨੂੰ ਪਤਾ, ਹੁਣ ਸਰੀਰ ਜਿਹਾ ਬਣਾਉਣ ਡਿਆ ਇਹ। ਆਹ ਬੱਚਾ ਬਾਈ ਰਾਤੀ ਮੈਂ ਛੇ ਤੋਂ ਬਾਅਦ ਹੀ ਬੈਠੇ ਬਾਈ ਦੋਨੋਂ ਹੀ ਬੱਚੇ, ਇੱਕ ਆਹ ਸੀ ਇੱਕ ਬੜਲੇ ਵਾਲੀ ਦਾ, ਉਹ ਵੀ ਦਿਖਾਉਣਾ ਬਾਈ ਤੁਹਾਨੂੰ ਮੈਂ। ਬਾਹਲਾ ਉਡਾਵਾ ਬਾਈ, ਆਹ ਤਾਂ ਟੁੱਟਦਾ ਹੀ ਨਹੀਂ ਸੀ ਅਜੇ, ਉਹ ਹੁੰਦਾ ਸੀ ਤਾੜੇ ਤੂੜੇ ਮਾਰਦਾ, ਉਹੀ ਲੈ ਕੇ ਆਇਆ ਇਹਨੂੰ। ਤੇ ਇਹ ਪਤੰਦਰ ਤਾਂ ਮੈਂ ਕਿਹਾ ਇੰਚ ਵੀ ਨਹੀਂ ਹਿਲਦਾ ਸੀ ਬਾਈ, ਇੱਕ ਥਾਂ ਖੜ ਗਿਆ ਸੀ ਬਸ, ਨਾ ਕੋਈ ਤਾੜਾ ਨਾ ਛਾੜਾ, ਉੱਤੇ ਹੀ ਬਸ ਐਨ ਉੱਥੇ ਤਾੜੇ ਤੂੜੇ ਜਿਹੇ ਮਰੀ ਜਾਂਦਾ ਸੀ। ਤੇ ਦੂਜਾ ਬੱਚਾ ਆ ਸੀ ਬਾਈ, ਇਹ ਬੜਲੇ ਵਾਲੀ ਦਾ ਬੱਚਾ ਬਾਈ, ਹੁਣ ਝਾੜੇ ਝੂੜੇ ਪੈ ਗਏ ਆ ਇਹ, ਠੀਕ ਆ, ਐਂ ਬਾਅਦ ਚੋਂ ਰੰਗ ਰੂੰਗ ਕੱਢਣਗੇ ਆਪਣਾ ਰੰਗ ਰੂਪ ਹਨਾ, ਫੇਰ ਪਤਾ ਲੱਗੂ ਸਹੀ ਮਾਇਨੇ ਦੇ ਵਿੱਚ। ਤੇ ਇਹ ਵੀ ਬੱਚਾ ਬਾਈ ਲੇਟ ਹੀ ਬੈਠਾ ਹਨਾ, ਇਹ ਵੀ ਛੇ ਪਲੱਸ ਹੀ ਬੈਠਾ ਸੀ। ਇਹਦਾ ਹੁੰਦਾ ਸੀ ਮਤਲਬ ਤਾੜੇ ਤੂੜੇ ਮਾਰ ਕੇ ਫੇਰ ਮੁੜ ਜਾਂਦਾ ਸੀ ਤਾਂ ਨੂੰ, ਕਿਉਂਕਿ ਉਹਦੇ ਵੱਲ ਦੇਖਦਾ ਸੀ ਨਾ, ਉਹ ਟੁੱਟਦਾ ਨਹੀਂ ਸੀ ਉੱਪਰੋਂ, ਤੇ ਇਹ ਵੀ ਨਾਲ ਹੀ ਬਾਈ। ਲਓ ਜੀ ਬਾਬਿਓ, ਟਾਈਮ ਮੇਰੇ ਹਿਸਾਬ ਨਾਲ ਗਿਆਰਾਂ ਕੁ ਵਜੇ ਦਾ ਹੋ ਗਿਆ ਹੋਣਾ। ਤੇ ਉਹ ਬੱਚੇ ਮੈਂ ਇੱਥੇ ਛੱਡੇ ਸੀ ਦੋਨੇ ਹੀ ਤੁਹਾਡੇ ਸਾਹਮਣੇ, ਠੀਕ ਆ, ਬੜਲੇ ਵਾਲੇ ਦਾ ਦੂਜਾ ਉਹ ਕਿਤੇ ਪਤੰਦਰ ਇੱਥੋਂ ਥੱਲੇ ਨਿਕਲ ਕੇ ਨਾ, ਮੈਂ ਥੱਲੇ ਗਿਆ ਸੀ ਘੰਟਾ ਕੁ ਥੱਲੇ ਗਿਆ, ਚਾਹ ਹੀ ਬਣਾ ਕੇ ਮੈਂ ਚਾਹ ਪੀ ਕੇ ਆਉਂਦੇ ਆ, ਤੇ ਘਰਦਿਆਂ ਨੂੰ ਕਿਹਾ ਬਣਾ ਦਿਓ, ਤੇ ਚਾਹ ਪੀਣ ਗਿਆ ਤੇ ਚਾਹ ਪੀਂਦਿਆਂ ਨੂੰ ਬਈ ਘੰਟਾ ਹੀ ਲਾ ਕੇ ਆਇਆ ਥੱਲੇ, ਤੇ ਉਹ ਪਤੰਦਰ ਦੋਨੇ ਨਿਕਲ ਕੇ ਛਤਰੀ ਤੇ ਬੈਠੇ ਆ। ਹੁਣ ਅਜੇ ਡੱਕਿਆ ਇਹਨਾਂ ਨੇ ਫੇਰ ਉੱਡ ਜਾਣਾ। ਚਲੋ ਬੈਠੇ ਰਹਿਣ, ਹੁਣ ਡੱਕ ਜਲਦੀ ਲੈਣੇ ਆਪਾਂ, ਜੇ ਉੱਡਣਾ ਹੋਊਗਾ ਸਵੇਰੇ ਹੀ ਜ਼ੋਰ ਮਾਰ ਲੈਣਗੇ, ਨਹੀਂ ਤਾਂ ਕੱਲ ਸ਼ਾਮਾਂ ਵਾਂਗੂ ਹੋਰ ਨਾ ਖੜੇ ਆ, ਰਾਤੀ ਵੀ ਅੜ ਗਏ ਸੀ ਹਨਾ, ਤੇ ਹੁਣ ਹੀ ਡੱਕ ਲਾਂਗੇ ਇਹਨਾਂ ਨੂੰ ਬਈ ਆਪਾਂ। ਲੋ ਬਾਬਿਓ, ਇੱਕ ਜੋੜਾ ਹੋਰ ਲਾਉਣਾ ਤੇ ਉਹਦੇ ਵੀ ਦਰਸ਼ਨ ਕਰਾਈਏ ਵੀ ਤੁਹਾਨੂੰ ਜੋੜਾ ਲਾਉਣਾ ਕਿਹੜਾ ਆ। ਤੇ ਜੋੜਾ ਬਈ ਜਿਹੜਾ ਆਪਾਂ ਲਾਉਣਾ ਉਹ ਹੈਗਾ ਬਈ ਆਹ ਨਰ, ਓਏ ਸ਼ੇਰਾ, ਆਹ ਨਰ ਲਾਉਣਾ ਬਾਈ। ਤੇ ਇਹਦੇ ਪੱਲੇ ਬਈ ਆ, ਤੇ ਆਹ ਇਹਦੇ ਬਈ ਪੰਜੇ ਆ। ਉੱਦਾਂ ਮਿੱਟੀ ਮੁੱਟੀ ਨਾਲ ਲਿਬੜੇ ਆ ਕਿਉਂਕਿ ਮਿੱਟੀ ਆਪਾਂ ਪਾਈ ਸੀ ਨਾ ਖੁੱਡਿਆਂ ਦੇ ਵਿੱਚ, ਉਹਦੇ ਕਰਕੇ। ਤੇ ਆਹ ਜਿਹੜਾ ਨਰ ਆ ਬਾਈ, ਇਹ ਮਾਦੀ ਕਿਹੜੀ ਨਾਲ ਲਾਉਣਾ, ਉਹ ਵੀ ਮਾਦੀ ਵੀ ਮੈਂ ਦਿਖਾਉਣਾ। ਇਹਦੀ ਭੈਣ ਬਾਈ ਇਸ ਸੀਜ਼ਨ ਦੇ ਵਿੱਚ ਜਿਹੜੀ ਆਪਣੀ ਬੜਲੇ ਨਹੀਂ ਬਾਜੀ ਜਿੱਤੀ, ਉਹਦੇ ਨਾਲ ਇੱਕ ਤੁਸੀਂ ਤੁਹਾਨੂੰ ਪਤਾ ਹੋਣਾ ਕਾਲੀ ਚੀਨੀ ਕਬੂਤਰੀ ਆਪਣੀ ਉੜਦੀ ਹੁੰਦੀ ਸ਼ਾਮਾਂ ਸ਼ਾਮਾਂ ਤੱਕ, ਉੱਪਰ ਪਈ ਸੀ, ਉਹ ਵੀ ਦਿਖਾ ਦਿੰਦਾ ਮੈਂ, ਤਾਂ ਸ਼ੌਂਕ ਕਰਾ ਦੂੰਗਾ। ਜਿਹੜਾ ਬੜਦੇ ਵਾਲੀ ਦਾ ਪਿਓ ਆ ਤੇ ਇਹਦਾ ਪਿਓ ਬਾਈ ਸੇਮ ਆ, ਮਾਵਾਂ ਅਲੱਗ ਅਲੱਗ ਆ, ਪਿਓ ਸੇਮ ਆ। ਤੇ ਇਹਦੇ ਨਾਲ ਮਾਦੀ ਕਿਹੜੀ ਲਾਉਣੀ ਆ ਬਾਈ, ਇਹ ਵੀ ਚਾਰ ਪੰਜ ਵਜੇ ਤੱਕ ਕਬੂਤਰ ਇਹ ਵੀ ਉੜਿਆ ਹੋਇਆ ਕੱਲਾ ਨਾਲੇ। ਇਹ ਨਹੀਂ ਕਿ ਕਬੂਤਰਾਂ ਦੇ ਵਿੱਚ ਕੱਲਾ ਰਹਿ ਕੇ ਮਤਲਬ ਆਪਣੇ ਜੂਨ ਜੁਲਾਈ ਮਹੀਨੇ ਦੇ ਵਿੱਚ ਚਾਰ, ਸਾਢੇ ਚਾਰ, ਤਿੰਨ, ਸਾਢੇ ਚਾਰ, ਪੰਜ ਐਦਾਂ ਟਾਈਮ ਇਸ ਕਬੂਤਰ ਨੇ ਕੀਤਾ ਹੋਇਆ ਬਾਈ। ਤੇ ਨਾ ਜਿਹੜੀ ਕਬੂਤਰੀ ਲਾਉਣੀ ਆ ਉਹ ਵੀ ਸ਼ੌਂਕ ਕਰਾਉਂਦੇ ਆ। ਤੇ ਆਹ ਮਾਦੀ ਲਾਉਣੀ ਬਾਈ ਆਪਾਂ ਉਹਦੇ ਨਾਲ, ਠੀਕ ਆ। ਪੱਲੇ ਝਾੜੇ ਝੂੜੇ ਪਏ ਆ ਤੇ ਆਹ ਇਹਦੀ ਹਾਈਟ ਆ ਬਾਈ। ਆਹ ਮਾਦੀ ਲਾਉਣੀ ਬਾਈ ਆਪਾਂ, ਆਪਣਾ ਜਿਹੜਾ ਤੁਹਾਨੂੰ ਮੈਂ ਹੁਣੇ ਪੱਠਾ ਦਿਖਾਇਆ ਉਹਦੇ ਨਾਲ ਬਾਈ ਆਹ ਮਾਦੀ ਲਾਵਾਂਗੇ ਆਪਾਂ, ਠੀਕ ਆ। ਤੇ ਪੰਜੇ ਚੈੱਕ ਕਰਨੇ ਤਾਂ ਬਾਈ ਕਰ ਲਓ। ਇਹ ਬਾਈ ਬੱਚੇ ਜਾਂਦੇ ਜੁੰਦੇ ਹੈ ਨਹੀਂ, ਸੋਹ ਹੀ ਆ ਬਾਈ ਇਹਦੇ ਬੱਚਿਆਂ ਦੀ, ਠੀਕ ਆ। ਬੱਚੇ ਇਸ ਕਬੂਤਰੀ ਦੇ ਬਣਿਆ ਦੇ, ਬੁੱਢੀ ਕਬੂਤਰੀ ਆ, ਇਹ ਬੰਦ ਹੋ ਗਈ ਸੀ ਪਿਛਲੇ ਤੋਂ ਪਿਛਲੇ ਸਾਲ, ਤੇ ਆਹ ਹੀ ਸੌਰੀ ਪਿਛਲੇ ਸਾਲ ਬੰਦ ਹੋਈ ਸੀ, ਆਹ ਜਿਹੜਾ ਸਾਲ ਲੰਘ ਕੇ ਗਿਆ ਆਪਾਂ ਪਿਛਲੇ ਸਾਲ, ਮਤਲਬ ਉੱਚੇ 'ਚ ਬੱਚੇ ਲੈ ਲਏ ਸੀ ਆਪਾਂ, ਠੀਕ ਆ। ਉਸੇ ਹੀ ਸਾਲ ਬੰਦ ਹੋਈ ਸੀ, ਉਸੇ ਸਾਲ ਹੀ ਇਹਦੇ ਬੱਚੇ ਆਪਾਂ ਆਂਡੇ ਲਵਾ ਲਏ ਸੀ, ਬੱਚੇ ਨਹੀਂ ਲਏ ਗਏ ਸੀ ਤੇ ਬੱਚੇ ਛੋਟੇ ਛੋਟੇ ਹੋ ਕੇ ਮਰ ਗਏ ਸੀ ਇਹਦੇ। ਉਦੋਂ ਫਿਰ ਆਪਾਂ ਖੁੱਡੇ ਖੱਡਿਆਂ ਦਾ ਕੰਮ ਛੇੜ ਲਿਆ ਸੀ, ਉਹਦੇ ਚੱਕਰ 'ਚ ਬਾਈ ਇਹਦੇ ਫਿਰ ਬੱਚੇ ਆਪਣੇ ਕੋਲ ਲਏ ਨਹੀਂ ਗਏ ਸੀ, ਮਤਲਬ ਬਾਅਦ ਫਿਰ ਜੋੜਾ ਤੋੜਤਾ ਸੀ। ਵੈਸੇ ਇੱਕ ਵਾਰੀ ਇਹ ਆਂਡੇ ਲਾ ਗਏ ਸੀ ਤੇ ਬੱਚੇ ਵੀ ਬਣ ਗਏ ਸੀ। ਤੇ ਐਤਕੀ ਇਸ ਕਬੂਤਰ ਨਾਲ ਬਾਈ ਇਹਦਾ ਆਪਾਂ ਜੋੜਾ ਲਾਵਾਂਗੇ। ਲੋ ਬਾਬਿਓ, ਉਹ ਵੀ ਕਬੂਤਰ ਜੋੜੇ ਲਾ ਲੈਣਾ, ਠੀਕ ਆ। ਤੇ ਕਬੂਤਰ ਬਾਈ ਆਪਣੇ ਦੋ ਤਿੰਨ ਹੀ ਰਹਿ ਗਏ ਜਿਹੜੇ ਚ ਆਪਾਂ ਜੋੜੇ ਲਾਉਣੇ ਆ, ਠੀਕ ਆ। ਤੇ ਉਹ ਤਾਂ ਤਕਰੀਬਨ ਹੀ ਮੈਂ ਉੱਤੇ ਪਾਏ ਹੋਏ ਜਿਹੜੇ ਆਪਾਂ ਕਬੂਤਰ ਜੋੜੇ ਲਾਉਣੇ ਆ ਨਾ, ਹੁਣ ਉੱਤੇ ਹੀ ਆ, ਇਹਨਾਂ ਦੇ ਵਿੱਚੋਂ ਕੋਈ ਨਹੀਂ ਬਾਈ। ਜੇ ਆਪਾਂ ਲਾਣਾ ਹੋਇਆ ਤਾਂ ਡੱਬੇ ਦਾ ਭਰਾ ਜਿਹੜਾ ਕਾਲ ਰੱਖਾ ਆ ਉਹ ਬੈਠਾ ਜਿਹੜਾ ਹਨਾ, ਉਹ ਲਾ ਸਕਦੇ ਆ ਆਪਾਂ, ਠੀਕ ਆ। ਤੇ ਅੱਜ ਦੇਖਦੇ ਆ, ਨਾ ਹੋਇਆ ਮਿੱਟੀ ਚੱਕਦੇ ਆ ਬਾਈ ਵਿੱਚੋਂ, ਤੇ ਢੇਮਾਂ ਜੀਆਂ ਬਣ ਗਈਆਂ ਹਨਾ ਬਿੱਠਾ ਮੁੱਠਾ ਪੈਣ ਨਾਲ, ਤੇ ਉਹ ਵੀ ਚੱਕ ਦਿੰਦੇ ਆ। ਹਜੇ ਮੇਰੇ ਹਿਸਾਬ ਨਾਲ ਪੰਜ ਕੁ ਦਿਨ ਹੋਏ ਆ, ਮੈਂ ਤਾਂ ਨਹੀਂ ਚੱਕਦਾ ਸੀ ਬਾਈ, ਜਿਹੜੀ ਧੁੱਦਲ ਜੀ ਥੱਲੇ ਉੜਦੀ ਬਹੁਤ ਆ। ਮੈਂ ਕਿਹਾ ਮੈਨੂੰ ਲਾਲ ਮਿੱਟੀ ਕਿਤੋਂ ਮਿਲ ਜੇ ਤੇ ਉਹ ਪਾਈਏ ਬਾਈ, ਉਹ ਉੜਦੀ ਨਹੀਂ ਹੁੰਦੀ ਹੈਗੀ ਹਨਾ, ਇਹ ਉੜਦੀ ਬਹੁਤ ਆ ਸੁੱਕ ਕੇ। ਤੇ ਆ ਵੀ ਸੱਚ ਸੋਰੀ ਯਾਰ, ਆ ਵੀ ਬੱਚਾ ਰਹਿੰਦਾ, ਇਹਦਾ ਤਾਂ ਮੈਨੂੰ ਚੇਤਾ ਹੀ ਨਹੀਂ ਹਜੇ ਤਾਂ। ਆਪਣਾ ਆਹ ਸ਼ੇਰ ਵੀ ਰਹਿੰਦਾ ਜੋੜੇ ਲਾਉਣੇ, ਤੇ ਇਹ ਵੀ ਰਹਿੰਦਾ ਆ, ਠੀਕ ਆ। ਆ ਵੀ ਰਹਿੰਦਾ ਮੋਟੂ ਦਾ ਭਰਾ, ਤੇ ਮੋਟੂ ਵੀ ਰਹਿੰਦਾ। ਤਿੰਨ ਚਾਰ ਕਬੂਤਰ ਇਹ ਰਹਿੰਦੇ ਜਿਹੜੇ ਆਪਾਂ ਲਾਉਣੇ ਆ। ਤੇ ਆਹ ਤਾਂ ਬਾਈ ਇਮਰਾਨ ਨੂੰ ਜਾਣਾ ਹਨਾ ਕਬੂਤਰ ਜਿਹੜਾ ਬੈਠਾ ਆ। ਤੇ ਹੋਰ ਵੀ ਬਾਈ ਇੱਕ ਤਾਂ ਆਇਆ ਬਾਈ ਆਪਣਾ ਵੀ ਨਾਂ ਲੈ ਲਿਆ, ਕੋਈ ਨਹੀਂ ਬਾਈ ਸਾਰਿਆਂ ਦੇ ਨਾਂ ਲੈ ਦਿਆ ਕਰਾਂਗੇ ਹੌਲੀ ਹੌਲੀ ਨਾ ਹਰੇਕ ਵੀਡੀਓ 'ਚ, ਜਿਹੜੇ ਜਿਹੜੇ ਬਾਈ ਵੀ ਕਮੈਂਟ ਕਰਦੇ ਆ ਹਨਾ ਸੋਹਣੇ ਸੋਹਣੇ, ਤੇ ਹਰੇਕ ਬਾਈ ਦਾ ਮੈਂ ਕਮੈਂਟਾਂ 'ਚ ਵੀਡੀਓ 'ਚ ਨਾਂ ਲਿਆ ਕਰੂੰਗਾ ਬਾਈ, ਠੀਕ ਆ। ਤੇ ਇੱਕ ਬਾਈ ਦਾ ਮੈਨੂੰ ਕਮੈਂਟ ਆਇਆ ਸੀਗਾ ਪਿਛਲੇ ਤੋਂ ਪਿਛਲੀ ਵੀਡੀਓ ਤੇ, ਕੱਲ ਮੇਰੇ ਤੋਂ ਸ਼ਾਇਦ ਉਹਦਾ ਜਵਾਬ ਨਹੀਂ ਦੇ ਹੋਇਆ ਨਾ, ਵੀ ਬਾਈ ਬੱਚੇ ਵਾਲੇ ਕਬੂਤਰਾਂ ਨੂੰ ਪਿੱਲੀ ਇੱਟ ਪਾ ਸਕਦੇ ਆ ਜਾਂ ਨਹੀਂ। ਬਾਈ ਪਾ ਸਕਦੇ ਆ, ਬੱਚਿਆਂ ਵਾਲਿਆਂ ਨੂੰ ਤਾਂ ਪਾਉਣੀ ਹੁੰਦੀ ਜ਼ਰੂਰੀ ਆ, ਠੀਕ ਆ। ਬੱਚੇ ਸੋਹਣੇ ਪਾਲਦੇ ਆ, ਪਾਓ ਪੀਲੀ ਇੱਟ, ਕੋਈ ਚੱਕਰ ਨਹੀਂ ਬਾਈ, ਉਹਦਾ ਕੋਈ ਨੁਕਸਾਨ ਨਹੀਂ, ਚਾਹੇ ਕੇਰੀ ਪਾਓ ਚਾਹੇ ਪੀਲੀ ਇੱਟ ਪਾਓ। ਲੋ ਬਾਬਿਓ, ਅੱਜ ਮੁੱਦਾ ਬਾਈ ਦਾ ਕਮੈਂਟ ਆਇਆ ਸੀਗਾ ਵੀ ਇੱਕ ਦਾ ਵੀ ਹਨਾ ਵੀ ਦਾਣਾ ਕਿਹੜਾ ਪਾਉਣਾ ਦਿਨਾਂ ਦੇ ਵਿੱਚ, ਕਿਹੜਾ ਨਹੀਂ ਪਾਉਣਾ। ਤੇ ਬਾਈ ਅੱਜ ਆਪਾਂ ਦਾਣਾ ਲਿਆਉਂਦੇ, ਆਪਣਾ ਵੀ ਖਤਮ ਹੋਇਆ ਦਾਣਾ, ਠੀਕ ਆ। ਕਬੂਤਰਾਂ ਨੂੰ ਪਾਉਣ ਨੂੰ ਕਣਕ ਵੀ ਕੱਢ ਕੇ ਲਿਆਉਣੀ ਥੱਲਿਓਂ, ਤੇ ਦਾਣਾ ਲਿਆਉਂਦੇ ਆ, ਦਾਣਾ ਬਣਾਉਂਦੇ ਆ, ਕਿਹੜਾ ਕਿਹੜਾ ਪਾਉਣਾ ਤੇ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆ ਤੇ ਨਾਲੇ ਆਪਣੇ ਵਾਸਤੇ ਬਣਾਉਂਦੇ ਆ ਹਨਾ। ਲੋ ਬਾਬਿਓ, ਦਾਣਾ ਲਿਆਇਆ, ਠੀਕ ਆ। ਥੋੜਾ ਹੀ ਦਾਣਾ ਬਣਾਵਾਂਗੇ ਤੇ ਜਿੱਦਾਂ ਵੀ ਹੋਇਆ, ਮਤਲਬ ਜਿੰਨਾ ਆਪਾਂ ਥੋੜਾ ਕੁ ਦਾਣਾ ਬਣਾਉਣਾ ਇਹ, ਠੀਕ ਆ। ਥੋੜਾ ਇੰਨਾ ਵੀ ਨਹੀਂ ਹੈਗਾ ਵੈਸੇ। ਤੇ ਬਾਜਰਾ ਬੂਜਰਾ ਤਾਂ ਬਾਈ ਮੈਂ ਪਾਉਂਦਾ ਨਹੀਂ, ਠੀਕ ਆ। ਤੇ ਵੀ ਉਹਨਾਂ ਨੂੰ ਤਾਂ ਜੋੜੇ ਜੂੜੇ ਵਾਲਿਆਂ ਨੂੰ ਪਾਲੀ ਦਾ, ਜਦੋਂ ਜੋੜੇ ਜੂੜੇ ਲਾਏ ਹੋਣ ਨਾ, ਜਾਂ ਵੱਡੀਆਂ ਮਾਦੀਆਂ ਨੂੰ, ਵੱਡੇ ਨਰਾਂ ਨੂੰ, ਉਹਨਾਂ ਨੂੰ ਬਾਈ ਪਾ ਸਕਦੇ ਆ ਬਾਜਰਾ, ਉਹਨਾਂ ਦਾ ਕੋਈ ਨੁਕਸਾਨ ਨਹੀਂ। ਅੜਾਵੇ ਕਬੂਤਰਾਂ ਨੂੰ ਬਾਜਰਾ ਨਾ ਪਾਓ, ਠੀਕ ਆ। ਅੜਵਾ ਅੜਾਵੇ ਕਬੂਤਰਾਂ ਨੂੰ ਸਿਰਫ ਤੁਸੀਂ ਸੋਇਆਬੀਨ ਦੀ ਦਾਲ ਪਾ ਲਓ, ਠੀਕ ਆ। ਸਰੋਂ ਹਲਕੀ ਫੁਲਕੀ ਪਾ ਲਓ। ਆਹ ਮੈਂ ਬਾਕੀ ਦਿਖਾਈ ਦਿੰਦਾ ਤੁਹਾਨੂੰ। ਤੇ ਆਹ ਮੂੰਗੀ ਲਿਆਂਦੀ ਬਾਈ, ਕਿੱਲੋ ਖਾਂਡੀ ਆ, ਜ਼ਿਆਦਾ ਨਹੀਂ ਹੈਗੀ, ਕਿੱਲੋ ਮੂੰਗੀ ਆ, ਠੀਕ ਆ। ਤੇ ਕਿੱਲੋ ਹੀ ਛੋਲੇ ਆ, ਇਹ ਵੀ ਕੋਈ ਜ਼ਿਆਦਾ ਨਹੀਂ ਬਾਈ, ਕਿੱਲੋ ਛੋਲੇ ਆ ਤੇ ਦੋ ਕਿੱਲੋ ਬਾਈ ਸੋਇਆਬੀਨ ਦੀ ਦਾਲ ਆ। ਦੋ ਕਿੱਲੋ ਸੋਇਆਬੀਨ ਦੀ ਦਾਲ, ਜਿਹੜੀ ਆਪਣੇ ਕੰਮ 'ਚ ਬਾਈ ਆਹ ਦੋ ਚੀਜ਼ਾਂ ਜ਼ਿਆਦਾ ਮਾਇਨੇ ਰਖਾਉਂਦੀਆਂ ਕਬੂਤਰਬਾਜ਼ੀ ਦੇ ਵਿੱਚ, ਛੋਲੇ ਤੇ ਸੋਇਆਬੀਨ ਦੀ ਦਾਲ, ਠੀਕ ਆ। ਆਹ ਚੀਜ਼ਾਂ ਬਾਕੀ ਬੈਲੈਂਸ ਕਰਨ ਵਾਸਤੇ ਆ ਵੀ ਬਾਹਲੀ ਗਰਮ ਵੀ ਨਾ ਹੋ ਜੇ ਕੰਮ। ਤੇ ਛੋਲੇ ਮੈਂ ਤਾਂ ਥੋੜੇ ਲਿਆਇਆ ਬਾਈ ਕਿਉਂਕਿ ਛੋ ਦਾਲ ਲਿਆਂਦੀ ਮੈਂ ਛੋਲਿਆਂ ਦੀ। ਛੋਲਿਆਂ ਦੀ ਦਾਲ ਆ ਬਾਈ ਅੱਠ ਕਿੱਲੋ, ਠੀਕ ਆ। ਪਾਉਣੀ ਸਾਰੀ ਨਹੀਂ, ਮੈਂ ਲੈ ਆਇਆ, ਸਾਰੀ ਨਹੀਂ ਪਾਉਣੀ ਹੈਗੀ। ਤੇ ਇਹ ਖੋਲ ਲੈਂਦੇ ਆ, ਇਹ ਮੈਂ ਤੁਹਾਨੂੰ ਦੱਸਦਾ ਕਿੰਨੀ ਕੁ ਪਾਉਣੀ ਆ ਆਪਾਂ। ਤੇ ਇਹ ਤੁਹਾਨੂੰ ਪਤਾ ਹੈ ਆਪਾਂ ਦਾਣਾ ਪਾਈਦਾ ਕਿੱਦਾਂ ਬਾਈ, ਠੀਕ ਆ। ਇਹ 'ਚ ਛੋਲੇ ਨਾ ਵੀ ਪਾਈਏ ਤਾਂ ਵੀ ਚੱਲ ਜਾਣਾ, ਕਿਉਂਕਿ ਸੋਇਆਬੀਨ ਦੀ ਦਾਲ ਹੈਗੀ ਆ, ਜੋ ਵੀ ਹੈਗੀ ਆ ਹਨਾ। ਆਹ ਮੂੰਗੀ ਹੋ ਗਈ ਬਾਈ। ਇਹ ਆਪਾਂ ਦੋ ਦੋ ਤਿੰਨਾਂ ਦਿਨਾਂ ਦਾ ਦਾਣਾ ਜਿਹੜਾ ਆਪਾਂ ਇਹ ਮਿਲਾਉਣ ਲੱਗਾ ਮੈਂ, ਦੋਵਾਂ ਤਿੰਨਾਂ ਕੁ ਦਿਨਾਂ ਦਾ ਬਸ। ਤੇ ਮੈਂ ਸਾਰੇ ਵੱਡੇ ਛੋਟੇ ਸਾਰਿਆਂ ਨੂੰ ਪਾਉਣਾ, ਬੱਚੇ ਪਾਲਣ ਵਾਲਿਆਂ ਨੂੰ, ਫਿਰ ਵਿੱਚੇ ਪਾ ਪੂ ਦੇਈਦੀ, ਇਸ ਕਰਕੇ ਥੋੜੀ ਜ਼ਿਆਦਾ ਲੱਗ ਜਾਂਦੀ ਹੈ ਨਾ। ਤੇ ਸ਼ਹਿਰੋਂ ਲਿਆਵਾਂਗੇ ਇਕੱਠੀ ਬਾਈ, ਉੱਥੋਂ ਥੋੜੀ ਸਸਤੀ ਪੈ ਜਾਂਦੀ ਆ, ਇੱਥੋਂ ਥੋੜੀ ਮਹਿੰਗੀ ਆ। ਤੇ ਸ਼ਹਿਰੋਂ ਮੇਰੇ ਹਿਸਾਬ ਨਾਲ ਅੱਸੀ ਕੁ ਰੁਪਏ ਸੋਇਆਬੀਨ ਦੀ ਦਾਲ ਮਿਲ ਜਾਂਦੀ ਆ, ਸੱਤਰ ਅੱਸੀ ਰੁਪਈਏ। ਇੱਥੋਂ ਮੇਰੇ ਨਾਲ ਇੱਕ ਸੌ ਦਸ ਸੌ ਰੁਪਈਏ ਦਾਲ ਦਿੰਦੇ ਆ ਆਹ ਵਾਲੀ ਸੋਇਆਬੀਨ ਦੀ, ਇੱਥੇ ਬਾਈ ਮਹਿੰਗੀ ਆ। ਇਹ ਦੋ ਕਿੱਲੋ ਹੀ ਪਾਵਾਂਗੇ। ਤੇ ਜੇ ਆਪਾਂ ਹੁਣ ਛੋਲੇ ਰਹਿਣ ਦਿੰਦੇ ਆ ਹਨਾ, ਛੋਲੇ ਉੱਦਾਂ ਬੱਚੇ ਬੁੱਚੇ ਜਿਹੜੇ ਪਾਲਣੇ ਉਹਨਾਂ ਨੂੰ ਕਰਾਂਗੇ, ਕਿਉਂਕਿ ਛੋਲਿਆਂ ਦੀ ਦਾਲ ਵੀ ਪਾਈ ਲਈ ਆ। ਤੇ ਜੇ ਆਪਾਂ ਕਹੀਏ ਵੀ ਬਾਏਵਾਦੀ ਨਾਲੋਂ ਫਿਰ ਆਪਣੀ ਸੋਇਆਬੀਨ ਦੀ ਦਾਲ ਹੈਗੀ ਆ, ਠੀਕ ਆ। ਤੇ ਇਹ 'ਚ ਦਾਲ ਹੋਰ ਪਾ ਦਿੰਦੇ ਥੋੜੀ ਜਿਹੀ, ਦਾਲ ਥੋੜੀ ਜਿਹੀ ਹੋਰ ਪਾ ਦਿੰਦੇ ਆ।
ਤੇ ਇਹਨੂੰ ਬਾਬਿਓ ਕਰ ਲੈਂਦੇ ਮੈਕਸ। ਸਰੋਂ ਮਿਲੀ ਨਹੀਂ, ਚੱਕੀ ਬੰਦ ਸੀਗੀ, ਠੀਕ ਹੈ। ਸਰੋਂ ਉੱਥੋਂ ਆਪਾਂ ਨੂੰ ਸਸਤੀ ਮਿਲਦੀ ਆ, ਸਰੋਂ ਆਪਾਂ ਨੂੰ ਪੰਜਾਹ ਰੁਪਏ ਕਿਲੋ ਮਿਲ ਜਾਂਦੀ ਆ ਉੱਥੋਂ, ਠੀਕ ਆ। ਪੰਜਾਹ, ਪਚਵੰਜਾ, ਸੱਠ ਇੱਥੇ ਕੁ ਮਿਲ ਜਾਂਦੀ ਆ ਉਸ ਤੇ। ਉੱਦਾਂ ਸੌ ਸੌ ਨੂੰ ਵੀ ਦੇਈ ਜਾਂਦੇ ਆ, ਅੱਸੀਆਂ ਨੂੰ ਵੀ ਦੇਈ ਜਾਂਦੇ ਆ, ਆਪਾਂ ਨੂੰ ਆਹ ਰੇਟ ਬਾਈ ਮਿਲ ਜਾਂਦੀ ਆ। ਤੇ ਆਹ ਬਾਈ ਦਾਣਾ ਬਣ ਗਿਆ, ਜਿਹੜੇ ਹੁਣ ਆਪਾਂ ਬੱਚੇ ਪਾਲਦੇ ਆ। ਅਡਾਵਿਆਂ ਨੂੰ ਵੀ ਥੋੜ੍ਹਾ ਬਾਹਲਾ ਪਾਈ ਜਾਵਾਂਗੇ ਹਜੇ ਤੇ, ਕਿਉਂਕਿ ਅਡਾਵਿਆਂ ਨੂੰ ਮਲੱਪਾਂ ਦੀ ਦਵਾਈ ਲੱਗਣ ਵਾਲੀ ਆ, ਲਾਈ ਨਹੀਂ ਹਜੇ, ਮੈਂ ਕਣਕ ਹੀ ਜ਼ਿਆਦਾ ਪਾਉਣਾ ਪਿਆ। ਤੇ ਮਲੱਪਾਂ ਦੀ ਦਵਾਈ ਲਾਉਣ ਤੋਂ ਬਾਅਦ ਫਿਰ ਉਹਨਾਂ ਨੂੰ ਵੀ ਆਹ ਸ਼ੁਰੂ ਕਰ ਦਾਂਗੇ ਸਾਰੀ ਖੁਰਾਕ, ਹੈ ਨਾ। ਤੇ ਲਿਆਉਣੀ ਆ ਬਾਈ ਇੱਕ ਫੀਡ ਦਾ ਬੋਰਾ ਲੈ ਕੇ ਆਉਣਾ ਆਪਾਂ ਪੰਜਾਹ ਕਿੱਲੋ ਵਾਲਾ, ਤੇ ਉਹ ਵੀ ਤੁਹਾਨੂੰ ਦੱਸੂਗਾ ਕਿੱਦਾਂ ਪਾਉਣਾ, ਕਦੋਂ ਪਾਉਣਾ ਆ, ਕਿੰਨੇ ਕੁ ਦਿਨ ਪਾਉਣਾ। ਤੇ ਉਹਦੇ ਵਿੱਚ ਆਲਰੇਡੀ ਸਾਰਾ ਕੁਝ ਹੀ ਹੁੰਦਾ, ਗਰਮ ਹੀ ਹੁੰਦੀ ਉਹ ਫੀਡ। ਤੇ ਉਹ ਇੱਥੇ ਆਪਣੀ ਸਵਰਨ ਪਤਾ ਨਹੀਂ ਕੀ ਨਾਂ ਆ ਫੈਕਟਰੀ ਆ, ਮੈਂ ਤਾਂ ਉੱਥੋਂ ਲਿਆਉਣਾ ਹੁੰਦਾ ਬਾਈ, ਉੱਥੋਂ ਸਸਤਾ ਪੈਂਦਾ ਆਪਾਂ ਨੂੰ। ਉੱਥੋਂ ਸਾਰਾ ਬਾਰਾਂ ਸੌ ਰੁਪਏ ਦਾ ਬੋਰਾ ਬਾਈ ਪੰਜਾਹ ਕਿੱਲੋ ਫੀਡ ਦਾ, ਜਿਹੜੀ ਆਪਾਂ ਇੱਥੋਂ ਸਟਾਰ 'ਚ ਮਿਲਦਾ, ਕਿਤੋਂ ਹੋਰ ਵੀ ਲੈਂਦੇ ਆ, ਪੰਜਾਹ ਪਚਵੰਜਾ ਰੁਪਏ ਕਿੱਲੋ ਦਿੰਦੇ ਫੀਡ, ਠੀਕ ਆ। ਤੇ ਉੱਥੋਂ ਆਪਾਂ ਨੂੰ ਬਾਈ ਗਿਆਰਾਂ ਸੌ ਦਾ ਬੋਰਾ ਹੀ ਮਿਲ ਜਾਂਦਾ ਪੰਜਾਹ ਕਿੱਲੋ ਦਾ, ਗਿਆਰਾਂ ਕੇ ਬਾਰਾਂ ਸੌ ਦਾ ਆ। ਤੇ ਉੱਥੋਂ ਸਹੀ ਆ ਬਾਈ ਲਿਆਉਣਾ। ਤੇ ਆ ਬਾਈ ਦਾਣਾ ਮਿਕਸ ਹੋ ਗਿਆ, ਇਹਨੂੰ ਬਾਲਟੀ 'ਚ ਪਾ ਕੇ ਰੱਖ ਲੈਂਦੇ ਆ। ਕਣਕ ਧੋਂਦੇ ਆ ਤੇ ਉਹਦੇ ਵਿੱਚੋਂ ਫਿਰ ਆਪਾਂ ਜਿੱਦਾਂ ਇੱਕ ਡੂੰਘਾ ਭਰ ਕੇ ਇੰਨੀ ਕੁ ਸਿੱਟ ਲਈਦੀ ਆ, ਠੀਕ ਆ। ਜਿਹੜੇ ਡਾਵੇ ਕਬੂਤਰ ਆ, ਬਾਕੀਆਂ ਨੂੰ ਤਾਂ ਜਿੱਦਾਂ ਮਰਜ਼ੀ ਪਾਈ ਜਾਓ, ਵੱਡੇ ਕਬੂਤਰਾਂ ਦਾ ਕੋਈ ਨੁਕਸਾਨ ਨਹੀਂ। ਤੇ ਆਜੋ ਫਿਰ ਬਾਕੀ ਦੀਆਂ ਗੱਲਾਂ ਬਾਤਾਂ ਕਰਦੇ ਆ ਬਾਅਦ ਚੋਂ। ਤੇ ਲਓ ਜੀ ਬਾਬਿਓ, ਬੱਚੇ ਬੁੱਚੇ ਛੱਡ ਲਏ ਆ, ਠੀਕ ਆ। ਇਹਨਾਂ ਨੂੰ ਹੁਣ ਬਿਠਾਈਏ ਆਪਾਂ, ਧੁੱਪ ਧੁੱਪ ਬਹੁਤ ਹੋ ਗਈ, ਇਹਨਾਂ ਨੂੰ ਖੁੱਡੇ ਡੱਕੀਏ ਬੰਦ ਕਰੀਏ, ਹਨਾ। ਬੱਚਿਆਂ ਨੇ ਦਾਣਾ ਦੂਣਾ ਖਾਣਾ ਹੋਣਾ। ਤੇ ਇਹਨੂੰ ਬਾਈ ਆਹ ਦੇਖੋ, ਸਵੇਰੇ ਵੀ ਟੈਰਾਮਾਈਸਿਨ ਦੀ ਆਪਾਂ ਟੈਟਰਾਸਾਈਕਲਿਨ ਦਾ ਦਿੱਤਾ ਸੀ, ਇਹਦੇ ਨਾਲ ਹੀ ਬਾਈ ਜਿਹੜਾ ਦਾਣਾ ਜਿਹਾ ਮੂੰਹ ਤੇ ਹੋਇਆ ਉਹ ਕਾਲਾ ਪੈਣਾ ਸ਼ੁਰੂ ਹੋ ਗਿਆ ਬਾਈ। ਇੱਕ ਦੋ ਦਿਨ ਦੇ ਵਿੱਚ ਵਿੱਚ ਐਨ ਕਾਲਾ ਹੋ ਜੂ ਤੇ ਉਹ ਬੱਚਾ ਫੇਰ ਉੜ ਗਿਆ। ਤੇ ਟਾਈਮ ਹੋ ਗਿਆ ਬਾਈ ਡੇਢ ਕੁ ਵਜੇ ਦਾ, ਤੇ ਹੁਣ ਡੱਕ ਲਈਏ। ਡੱਕਣ ਤਾਂ ਕਰਕੇ ਲੱਗਾ ਵੀ ਕੱਲ੍ਹ ਵਾਲਾ ਸਿਆਪਾ ਨਾ ਪੈ ਜੇ ਬਾਈ, ਹਨਾ। ਕੱਲ੍ਹ ਤਿੰਨ ਵਜੇ ਲੱਗੇ ਹਾਂ ਡੱਕਣ, ਹੁਣ ਡੱਕ ਲਈਏ ਜਲਦੀ ਬਾਬਿਓ। ਉਹੀ ਚੱਕਰ, ਠੀਕ ਆ। ਮੈਂ ਕਿਹਾ ਵੀ ਚੱਲ ਡੱਕ ਲਈਏ ਟਾਈਮ ਨਾਲ ਹੀ, ਤੇ ਉਹ ਮੇਰੇ ਡੱਕਣ ਤੋਂ ਪਹਿਲਾਂ ਹੀ ਉੜੇ ਹੋਏ ਬਾਈ। ਜਦੋਂ ਮੈਂ ਉੱਪਰ ਨਿਗਾਹ ਮਾਰੀ, ਤਿੰਨ ਬੱਚੇ ਖੜੇ ਆ ਤੇ ਇੱਕ ਡੰਡੇ ਵਾਲੇ ਦਾ ਬੱਚਾ ਹੈ ਨਹੀਂ ਬਾਈ। ਇੱਕ ਬੱਚਾ ਤਾਂ ਹੈਗਾ ਪਰ ਦੋਨੇ ਲੱਗੇ ਢਾਂਗੀ ਨੂੰ ਆ। ਇਹ ਵੀ ਉੱਚੋਂ ਆਏ ਆ, ਉੱਤੇ ਨਾ ਕਦੇ ਬੱਚਾ ਬੁੱਚਾ ਖੜਾ ਹੋਵੇ ਜਾ ਕੇ, ਜਾਂ ਫਿਰ ਉੱਧਰ ਵੀ ਉੱਡਦੇ ਪਏ ਆ, ਰਿੱਕੀ ਨੇ ਡਾਏ ਡੂਏ ਉੱਧਰ ਨੂੰ ਨਾ ਚੱਲ ਗਿਆ ਹੋਵੇ। ਚਲੋ ਆਉਂਦਾ ਤੇ ਫਿਰ ਮੈਂ ਤੁਹਾਨੂੰ ਦੱਸਦਾ। ਤਿੰਨ ਬੱਚੇ ਤਾਂ ਬਈ ਆ ਫਿਰਦੇ ਆ ਬਈ ਬੱਚਾ, ਠੀਕ ਆ। ਤੁਹਾਨੂੰ ਦੱਸਿਆ ਵੀ ਉੱਪਰ ਨਾ ਖੜਾ ਹੋਵੇ, ਉੱਧਰੋਂ ਆਇਆ ਬਾਈ, ਆ ਸ਼ੇਖੂਪੁਰ ਪਿੰਡ ਆ, ਇੱਧਰਲੀ ਸਾਈਡ ਤੋਂ ਆਇਆ ਬਾਈ। ਆਹ ਫਿਰਦਾ ਥੱਲੇ ਥੱਲੇ ਜਿਹੜਾ ਚਮਕਦਾ ਨਾ ਕਾਲਾ ਚੀਨਾ ਜਿਹਾ ਬਾਈ, ਆਹ ਫਿਰਦਾ। ਉਹ ਤਿੰਨ ਉੱਤੇ ਖੜੇ ਆ ਤੇ ਉਹ ਇਕੱਲਾ ਹੀ ਬਾਈ ਆਹ ਫਿਰਦਾ ਡੰਡਿਆਂ ਵਾਲੇ ਦਾ। ਅੱਜ ਮਹੀਨੇ ਕੁ ਦਾ ਹੋਇਆ ਹੋਣਾ ਬਾਈ ਇਹ, ਤੇ ਸਿਰਾ ਜਮਾਂ ਕਰਾਈ ਜਾਂਦੇ ਬਾਈ। ਇਹ ਅੜਾਵੇ ਵੀ ਬਾਹਲੇ ਆ ਤੇ ਰੋਕ ਵੀ ਬਾਹਲੀ ਚੰਗੀ ਹੈ ਨਾ ਬੱਚਿਆਂ ਦੀ। ਆਹ ਫਿਰਦਾ ਬਾਈ ਬੱਚਾ, ਤੇ ਆਊਗਾ ਵੀ ਬਾਈ ਢਾਂਗੀ ਨੂੰ ਸਿੱਧਾ ਹੀ। ਤੇ ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲੋ ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਅੱਜ ਮੈਂ ਕੋਸ਼ਿਸ਼ ਕੀਤੀ ਕਿ ਜ਼ਿਆਦਾ ਕਬੂਤਰ ਹੀ ਦਿਖਾਈਏ ਜਾਂ ਕਿੱਦਾਂ ਵੀ ਆਪਾਂ ਸਾਰੀ ਕੁਝ ਵੀ ਬਣਾ ਕੇ ਗਾਂਹ ਦੀ ਵੀਡੀਓ ਚੇਂਜ ਕਰੀ ਜਾਵਾਂਗੇ ਬਾਈ। ਤੇ ਵੀਡੀਓ ਦੀ ਕਲੈਰਿਟੀ ਦਾ ਵੀ ਚੱਕਰ ਆਪਾਂ ਜਿਹੜਾ ਪੈਂਦਾ ਪਿਆ ਉਹ ਵੀ ਕਲੀਅਰ ਕਰ ਦਾਂਗੇ ਥੋੜੇ ਕੁ ਚਿਰਾਂ ਦੇ ਵਿੱਚ ਵਿੱਚ, ਠੀਕ ਆ।
ਤੇ ਥੋੜ੍ਹਾ ਜਿਹਾ ਮੈਨੂੰ ਨੈੱਟ ਦੀ ਪ੍ਰੋਬਲਮ ਹੁੰਦੀ ਪਈ ਆ, ਉਹਦੇ ਕਰਕੇ ਬਾਈ ਕਲੈਰਿਟੀ ਦਾ ਚੱਕਰ ਪੈਂਦਾ, ਉਹ ਵੀ ਹੌਲੀ ਹੌਲੀ ਆਪਾਂ ਦਾ ਕਰ ਦਿਆਂਗੇ ਕਲੀਅਰ, ਠੀਕ ਆ। ਤੇ ਇੱਕ ਬਾਈ ਹਰਮਨ, ਸ਼ਾਇਦ ਹਰਮਨ ਬਾਜਵਾ, ਠੀਕ ਆ, ਭਾਈ ਰਮਨ ਬਾਜਵਾ ਕਿ ਹਰਮਨ ਬਾਜਵਾ, ਬਾਈ ਕਹਿੰਦਾ ਯਾਰ ਆਪਣਾ ਵੀ ਕਮੈਂਟਾਂ 'ਚ ਨਾਂ ਲੈ ਦਿਆ ਕਰੋ ਜਾਂ ਕਿੱਦਾਂ ਹੀ। ਬਾਈ ਯਾਰ ਤੁਸੀਂ ਵੀ ਮੇਰੇ ਹੀ ਆ ਤੇ ਮੈਂ ਵੀ ਤੁਹਾਡਾ ਹੀ ਆ, ਠੀਕ ਆ। ਪਿਆਰ ਸਾਰਿਆਂ ਜਿੰਨਾ ਬਾਈ ਇੱਕ ਜਿੰਨਾ ਮੈਂ ਸਾਰਿਆਂ ਨੂੰ ਬਾਕੀਆਂ ਨੂੰ ਵੀ ਕਰਦਾ, ਉਨਾ ਹੀ ਬਾਈ ਤੁਹਾਡਾ ਵੀ, ਸਾਰੇ ਭਰਾਵਾਂ ਨਾਲ ਜਿਹੜੇ ਇੰਨਾ ਪਿਆਰ ਤੁਸੀਂ ਦਿੰਦੇ ਆ ਨਾ, ਪਿਆਰ ਸਾਰਿਆਂ ਦਾ ਬਾਈ ਦਿਲੋਂ ਹੀ ਆ, ਠੀਕ ਆ। ਤੇ ਬਾਕੀ ਬਾਈ ਅੱਜ ਲੈ ਤਾ ਨਾ, ਠੀਕ ਆ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀ ਕਿ ਬਾਈ ਮਿਕਸ ਦਾਣਾ, ਮਿਕਸ ਦਾਣਾ ਤੁਹਾਨੂੰ ਮੈਂ ਦੱਸਤਾ ਕੀ ਪਾਉਣਾ, ਇਹ 'ਚ ਥੋੜ੍ਹੀ ਜਿਹੀ ਸਰ੍ਹੋਂ ਵੀ ਪਾ ਸਕਦੇ ਆ। ਪ੍ਰੋਪਰ ਵੀਡੀਓ ਬਣਾਉਂਗਾ ਬਾਈ ਇਸ ਇਸ ਮੁੱਦੇ 'ਤੇ ਨਾ, ਆਪਾਂ ਕਿਹੜਾ ਕਿਹੜਾ ਦਾਣਾ ਮੈਨੂੰ ਲੈ ਆਉਣ ਦੋ ਪ੍ਰੋਪਰ, ਇੱਥੋਂ ਮਿਲਿਆ ਨਹੀਂ ਚੱਜ ਨਾਲ, ਤੇ ਇੱਕ ਪਿੰਡਾਂ 'ਚ ਤੁਹਾਨੂੰ ਪਤਾ ਮਹਿੰਗਾ ਮਿਲਦਾ ਦਾਣਾ ਬਾਈ, ਹੈ ਨਾ। ਤੇ ਕਿੱਦਾਂ ਕਿੱਦਾਂ ਪਾਉਣਾ, ਕੀ ਕੀ ਲਿਆਉਣਾ, ਉਹ ਵੀ ਤੁਹਾਨੂੰ ਜ਼ਰੂਰੀ ਦੱਸੂਗਾ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਜ਼ਰੂਰੀ ਹੁੰਦੀਆਂ ਪਾਉਣ ਵਾਲੀਆਂ, ਠੀਕ ਆ। ਤੇ ਫੀਡ ਦਾ ਬੋਰਾ ਇੱਕ ਤੁਹਾਨੂੰ ਦੱਸਿਆ ਮੈਂ, ਉਹ ਵੀ ਲੈ ਕੇ ਆਉਣੀ, ਪੂਰਨ ਫੈਕਟਰੀ ਆ ਸ਼ਾਇਦ ਇੱਕ ਫਗਵਾੜੇ ਦੇ ਵਿੱਚ ਹੀ, ਉੱਥੋਂ ਬਾਈ ਆਪਾਂ ਲੈ ਕੇ ਆਈਦਾ। ਪਹਿਲਾਂ ਮੈਂ ਹੋਰ ਹੀ ਗਲਤ ਨਾਂ ਲੈ ਗਿਆ, ਠੀਕ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਜਿਹੜੀਆਂ ਤੁਸੀਂ ਆਟੇ ਦੀਆਂ ਗੋਲੀਆਂ ਬਣਾਈਆਂ ਵੀ ਉਹਦਿਆਂ ਦੀ ਐਕਸਪਾਇਰੀ ਡੇਟ ਕੀ ਹੁੰਦੀ ਹੈ ਕੋਈ ਵੀ। ਬਾਈ ਦੇਖੋ ਵੈਸੇ ਤਾਂ ਕੋਈ ਐਕਸਪਾਇਰੀ ਡੇਟ ਨਹੀਂ, ਜੇ ਤੁਸੀਂ ਉਹਨੂੰ ਹਵਾ ਨਹੀਂ ਲੱਗਣ ਦਿੰਦੇ, ਰੂੰ ਰੱਖ ਦਿਓ ਵਿੱਚ, ਰੂੰ ਰੱਖ ਕੇ ਨਾ ਰੂੰ 'ਚ ਲਪੇਟ ਦਿਓ, ਹਵਾ ਨਾ ਲੱਗੇ ਬਾਈ, ਮੈਡੀਸਨ ਉਦੋਂ ਹੀ ਐਕਸਪਾਇਰ ਹੋਣੀ ਜਦੋਂ ਉਹਨੂੰ ਉੱਲੀ ਲੱਗ ਗਈ, ਸਲਾਬਾ ਸਲੂਬਾ ਆ ਗਿਆ, ਜਾਂ ਉਹਨੂੰ ਬਾਈ ਧੁੱਪੇ ਧਾਪੇ ਨਾ ਰੱਖਿਓ, ਉੱਦਾਂ ਦੇ ਵੈਦਰ ਟੈਂਪਰੇਚਰ 'ਤੇ ਰੱਖੋ ਜਿੱਥੇ ਵਾਲੀ ਗਰਮੀ ਨਾ ਹੋਵੇ ਅਤੇ ਠੰਡ ਵੀ ਨਾ ਹੋਵੇ, ਉੱਲੀ ਨਾ ਲੱਗੇ ਗੋਲੀਆਂ ਨੂੰ, ਅਤੇ ਖਰਾਬ ਨਹੀਂ ਹੁੰਦੀ, ਮਹੀਨਾ ਡੇਢ ਮਹੀਨਾ ਤੁਸੀਂ ਇਹ ਗੋਲੀਆਂ ਵਰਤ ਸਕਦੇ ਆ। ਵੈਸੇ ਤਾਂ ਆਪਾਂ ਵੀਹ ਕੁ ਦਿਨ ਦੀਆਂ ਬਣਾਈ ਦੀਆਂ, ਪੰਦਰਾਂ ਵੀਹ ਦਿਨ ਦੀਆਂ ਜਿਹੜੀਆਂ ਲੱਗ ਜਾਣ, ਠੀਕ ਆ, ਥੋੜ੍ਹੀਆਂ ਬਣਾ ਲਓ, ਠੀਕ ਆ, ਜੇ ਕਬੂਤਰ ਥੋੜ੍ਹੇ ਆ ਤਾਂ। ਬਾਕੀ ਉਹ ਤਾਂ ਬਾਈ ਬਿਮਾਰ ਹੋਏ ਤੇ ਲੱਗਣੀਆਂ, ਉਨੀਆਂ ਕੁ ਬਣਾ ਲਿਆ ਕਰੋ ਜਿੰਨੀਆਂ ਲੱਗ ਜਾਓ। ਬਾਕੀ ਇੱਦਾਂ ਦਾ ਕੋਈ ਚੱਕਰ ਨਹੀਂ ਐਕਸਪਾਇਰੀ ਐਕਸਪੂਰੀ ਵਾਲਾ, ਅਤੇ ਤੁਸੀਂ ਉਹਨੂੰ ਬਸ ਢੱਕ ਕੇ ਰੱਖੋ ਚੰਗੀ ਤਰ੍ਹਾਂ ਤੇ, ਠੀਕ ਆ, ਨਾ ਧੁੱਪੇ ਰੱਖੋ ਨਾ ਛਾਵੇਂ ਰੱਖੋ, ਉੱਲੀ ਨਾ ਲੱਗੇ। ਜਦੋਂ ਉੱਲੀ ਲੱਗ ਗਈ ਜਾਂ ਸਲਾਬ ਗਈਆਂ, ਉਦੋਂ ਗਈਆਂ ਬਾਈ। ਅਤੇ ਬਾਕੀ ਇੱਕ ਬਾਈ ਦਾ ਹੋਇਆ ਸੀ ਪਿੱਲੀ ਇੱਟ ਪਾ ਸਕਦੇ ਬੱਚਿਆਂ ਨੂੰ, ਪਹਿਲਾਂ ਮੈਂ ਦੱਸ ਹਟਿਆ ਹੈ ਨਾ ਬਾਈ, ਪਿੱਲੀ ਇੱਟ ਪਾ ਸਕਦੇ ਆ, ਬੱਚਿਆਂ ਵਾਸਤੇ ਹੀ ਹੁੰਦੀ, ਬੱਚੇ ਬੁਲਾਉਣ ਨੂੰ ਇੱਟ ਪਾਈ ਦੀ ਬਾਹਲੀ ਆਪਾਂ, ਵੱਡਿਆਂ ਨੂੰ ਤਾਂ ਸਦਾ ਹੀ ਪਾਓ, ਸਦਾ ਹੀ ਬੰਦ ਨਾ ਕਰੋ। ਸਿਰਫ ਆਪਾਂ ਨੂੰ ਡਾਵਿਆਂ 'ਚ ਬਾਜ਼ੀਆਂ 'ਚ ਬੰਦ ਕਰਨੀ ਪੈਂਦੀ ਆ, ਜਾਂ ਕਬੂਤਰ ਪਾਣੀ ਨੂੰ ਬਹੁਤ ਜਾਂਦੇ ਆ, ਠੀਕ ਆ, ਕਿਉਂਕਿ ਅੰਦਰੋਂ ਪਾਣੀ ਸੋਖਦੀ ਆ ਅਤੇ ਪਾਣੀ ਨੂੰ ਫਿਰ ਕਬੂਤਰ ਬਹੁਤ ਜਾਂਦੇ ਆ, ਇਸ ਕਰਕੇ ਮਤਲਬ ਬੰਦ ਕਰੀ ਦੀ। ਅਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਆਪਣੀ ਹੋਲੀ ਲਾਗੇ ਸ਼ਾਇਦ ਬਾਈ ਨੇ ਕਿਹਾ ਮਾਰਚ ਮਹੀਨੇ 'ਚ ਇੱਥੇ ਕਿਤੇ ਹੈ ਨਾ, ਅਪ੍ਰੈਲ ਮਾਰਚ ਦੀ ਗੇਮ ਵੀ ਦੱਸੋ ਵੀ ਆਪਣੀ ਬਾਜੀ ਹੁੰਦੀ ਆ। ਬਾਈ ਉਹ ਟਾਈਮ ਆ ਲੈਣ ਦਿਓ, ਠੀਕ ਆ। ਗੇਮਾਂ ਸ਼ਾਇਦ ਆਪਾਂ ਸਾਰੀਆਂ ਦੱਸੀਆਂ ਬਾਈ ਤਕਰੀਬਨ ਹੀ, ਤੁਸੀਂ ਦੇਖ ਲਿਓ ਆਪਣੀਆਂ ਜਿਹੜੀਆਂ ਪੁਰਾਣੀਆਂ ਵੀਡੀਓ ਖੋਲ੍ਹ ਕੇ ਨਾ ਬਾਜ਼ੀਆਂ ਵਾਲੀਆਂ, ਜਿਹੜੇ ਮਹੀਨੇ ਆਪਾਂ ਬਾਜ਼ੀਆਂ ਛੱਡੀਆਂ, ਜੂਨ ਜੁਲਾਈ ਜਾਂ ਮਾਰਚ ਕਿਤੇ ਵੀ ਇੱਥੇ, ਉਹ ਤਕਰੀਬਨ ਬਾਈ ਸਾਰੀ ਸਾਂਭ ਸੰਭਾਲ ਦੱਸੀ ਆ, ਠੀਕ ਆ। ਬਾਕੀ ਮੈਂ ਰਾਤੀ ਵੀ ਇੰਸਟਾਗ੍ਰਾਮ 'ਤੇ ਪਾਈ ਸੀ ਵੀ ਬੱਚਾ ਜਦੋਂ ਉੱਡ ਕੇ ਆਉਂਦਾ ਅਤੇ ਉਹ ਪਰ ਪੁਰ ਜਦੋਂ ਸਿੱਟ ਕੇ ਬਹਿੰਦਾ ਉਹਨੂੰ ਕਿੱਦਾਂ ਸਾਂਭਣਦਾ ਬਾਈ, ਉਹ ਵੀ ਤਰੀਕਾ ਬੈਸਟ ਆ। ਨਹੀਂ ਤਾਂ ਤੁਸੀਂ ਦੂਜੇ ਦੀਆਂ ਬਾਈ ਸ਼ਹਿਦ ਆਉਂਦਾ ਜਿਹੜਾ ਘਰ ਦਾ ਸ਼ਹਿਦ ਲਓ, ਦੇਸੀ ਘਰ ਦਾ ਕਹੀ ਜਾਂਦਾ, ਦੇਸੀ ਸ਼ਹਿਦ ਲਓ ਜਿਹੜਾ ਆਪ ਅੱਖਾਂ ਦੇ ਸਾਹਮਣੇ ਚਵਾਇਆ ਹੋਵੇ, ਠੀਕ ਆ। ਉਹਦੀਆਂ ਦੋ ਬੂੰਦਾਂ ਦੇ ਕੇ ਤੇ ਬਾਈ ਉਹ ਵੀ ਤੁਸੀਂ ਕੋਸੇ ਪਾਣੀ ਨਾਲ ਪੰਜ ਐਮ ਐਲ ਕੋਸੇ ਪਾਣੀ 'ਚ ਦੋ ਬੂੰਦਾਂ ਦੇ ਕੇ ਨਾ ਉਹ ਵੀ ਦਾਬੂ ਲਾ ਸਕਦੇ ਆ ਬਾਈ, ਠੀਕ ਆ। ਉਹਦੇ ਨਾਲ ਬਾਈ ਤੁਸੀਂ ਲਗਾਤਾਰ ਬੱਚੇ ਉਡਾਓ, ਭਾਵੇਂ ਪੂਰਾ ਪੂਰਾ ਦਿਨ ਉਡਾਓ, ਉੱਡੂਗੇ।
ਬਸ ਉਹਨਾਂ ਦੇ ਜਿਹੜੇ ਮਸਲ ਬਣਨੇ ਸ਼ੁਰੂ ਹੋ ਗਏ ਬਾਈ, ਲੋਚ ਵੀ ਸਿਰਾ ਕਰਾਉਣਗੇ ਜਿਹੜੇ ਬੱਚਿਆਂ ਦੇ ਮਸਲ ਬਣ ਗਏ। ਆਪਾਂ ਹੀ ਕਰਦੇ ਬਾਈ ਬੱਚਾ, ਹੁਣ ਕਈਆਂ ਦੇ ਕਮੈਂਟ ਆਉਂਦੇ ਬਾਈ ਯਾਰ ਪਹਿਲਾਂ ਉੜਿਆ ਦਿਹਾੜੀ ਦਿਹਾੜੀ ਫਿਰਦਾ ਸੀ ਛੇ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਜਾਂ ਜਿੰਨਾ ਵੀ ਪੰਜ ਪੰਜ ਵਜੇ ਤੱਕ, ਹੁਣ ਬਾਈ ਘੰਟਾ ਨਹੀਂ। ਬਾਈ ਆਹੀ ਰੀਜ਼ਨ ਆ, ਕਬੂਤਰ ਉੱਡ ਕੇ ਆਇਆ, ਆਪਾਂ ਉਹਦੀ ਸਾਂਭ ਸੰਭਾਲ ਨਹੀਂ ਕੀਤੀ, ਠੀਕ ਆ, ਰੁਲ ਗਿਆ ਕਬੂਤਰ, ਉਹਦੇ ਮਸਲਾਂ 'ਚ ਪਾਣੀ ਪੈ ਗਿਆ, ਠੀਕ ਆ, ਤੇ ਕਬੂਤਰ ਨੇ ਉੱਡਣਾ ਕੀ ਆ। ਕਬੂਤਰ ਨੂੰ ਬਾਈ ਦਾਬੂ, ਕੋਈ ਕਹਿੰਦੇ ਬਾਈ ਟਾਈਮ ਲੱਗ ਗਿਆ, ਟਾਈਮ ਨਹੀਂ ਬਾਈ, ਜੇ ਟਾਈਮ ਦੇਖਣਾ ਤੇ ਫਿਰ ਸ਼ੌਂਕ ਨਹੀਂ ਹੋਣਾ, ਠੀਕ ਆ, ਜੇ ਸ਼ੌਂਕ ਦੇਖਣਾ ਤੇ ਫਿਰ ਟਾਈਮ ਨਾ ਦੇਖੋ। ਕਬੂਤਰਾਂ ਨੂੰ ਦਾਬੂ ਲਾਉਣਾ ਬੈਸਟ ਹੁੰਦਾ ਬਾਈ, ਜਦੋਂ ਬੱਚੇ ਉੱਡ ਕੇ ਆਏ ਨਾ, ਕਸਾਂ ਬਣਾਓ ਬੱਚਿਆਂ ਦੀਆਂ, ਜਦੋਂ ਮਸਲ ਬਣੇ ਹੋਣਗੇ, ਜਿੱਦਾਂ ਹੁਣ ਆਪਾਂ ਖੁਰਾਕ ਪਾਉਣੀ, ਉਦੋਂ ਬਾਅਦ ਉਹ ਮਸਲ ਹੀ ਬਣਨੇ ਆ ਫਿਰ ਕਬੂਤਰਾਂ ਦੇ, ਠੀਕ ਆ। ਤੇ ਉਹਦੇ ਨਾਲ ਇਹ ਆ ਬਾਈ ਬੱਚੇ ਦਿਨੋਂ ਦਿਨ ਹੀ ਵੱਧਦੇ ਆ, ਘਟਦੇ ਨਹੀਂ। ਕਬੂਤਰ ਬਿਮਾਰ ਹੋਣ ਦੇ ਚਾਂਸ ਘੱਟ ਜਾਂਦੇ ਆ ਜਦੋਂ ਆਪਾਂ ਸ਼ਹਿਦ ਸ਼ੂਦ ਦੀਆਂ ਬੂੰਦਾਂ ਦੋ ਕੁ ਦੇ ਦਿੰਦੇ ਆਂਦਿਆਂ ਨੂੰ, ਹਨਾ। ਚੱਲ ਕੇ ਜਿੰਨਾ ਬਾਈ ਆਪਦਾ ਗੁੜ ਬਣਿਆ ਉਹ ਗੁੜ ਵੀ ਦੇ ਲੈਂਦੇ ਆ। ਤੇ ਬਾਕੀ ਬਾਈ ਆਹੀ ਕਮੈਂਟ ਸੀ ਮੇਰੇ ਹਿਸਾਬ ਨਾਲ, ਹਨਾ, ਹੋਰ ਤਾਂ ਕੋਈ ਕਮੈਂਟ ਹੈ ਨਹੀਂਗਾ। ਬਾਕੀ ਜੇ ਹੁਣ ਇਦੋਂ ਬਾਅਦ ਕੋਈ ਕਮੈਂਟ ਆ ਗਿਆ, ਠੀਕ ਆ, ਵੀ ਵੀਡੀਓ ਤੇ, ਉਹ ਫਿਰ ਕੱਲ ਨੂੰ ਜਵਾਬ ਦੇ ਦਾਂਗੇ, ਠੀਕ ਆ। ਹੁਣ ਜਿੰਨੇ ਹੁਣ ਤੱਕ ਜਿਹੜੇ ਆਏ ਸੀ ਕਮੈਂਟਾਂ ਦੇ ਜਵਾਬ, ਉਹ ਮੈਂ ਤੁਹਾਨੂੰ ਬਾਈ ਦੇ ਦਿੱਤੇ ਆ, ਪਰ ਫੇਰ ਵੀ ਜੇ ਕੋਈ ਰਹਿ ਗਿਆ ਤਾਂ ਬਾਈ ਸੋਰੀ। ਤੇ ਬਾਕੀ ਬਾਈ ਠੀਕ ਆ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਤੇ ਪੂਰੀ ਦੇਖਿਆ ਕਰੋ। ਓਕੇ ਬਾਬੇ, ਮਿਲਦੇ ਆ ਅਗਲੀ ਵੀਡੀਓ 'ਚ।